ਲੇਕਿਨ ਅਸੀਂ ਹੁਣ ਅਗਲੇ ਜਿਹੜਾ ਦੌਰ ਆਉਣਾ, ਉਹਦੀ ਅਸੀਂ ਤਿਆਰੀ ਹੁਣ ਤੋਂ ਸ਼ੁਰੂ ਕਰ ਦਿੱਤੀ ਹੋਈ ਹੈ। ਉਹਦੇ ਲਈ ਫੰਡ ਜਿਹੜੇ ਆਪਾਂ ਰਿਜ਼ਰਵ ਰੱਖ ਦਿੱਤੇ ਹੋਏ ਨੇ। ਤੇ ਉਹ ਇਹ ਹੈ ਕਿ ਬਿਮਾਰੀਆਂ ਫੈਲਣੀਆਂ ਨੇ ਹੁਣ, ਪਸ਼ੂ ਜਿਹੜੇ ਆ ਪਾਣੀਆਂ ਵਿੱਚ, ਕਈ ਪਸ਼ੂ ਵੀ ਮਰੇ ਹੋਏ ਨੇ ਇੱਥੇ, ਪਸ਼ੂਆਂ ਨੇ ਵੀ ਨਿਕਲਣਾ, ਪਸ਼ੂਆਂ ਦੀ ਬਿਮਾਰੀਆਂ, ਬੰਦਿਆਂ ਦੀ ਮਰਵਾਰੀਆਂ। ਤਾਂ ਉਹਦੇ ਲਈ ਅਸੀਂ ਜਿਹੜਾ ਲੰਗਰ ਸਾਡਾ ਸਾਰਿਆਂ ਪਾਸੇ ਹਰ ਡਿਸਟ੍ਰਿਕਟ ਵਿੱਚ ਸਾਡਾ ਦਵਾਈਆਂ ਦਾ ਲੰਗਰ ਲੱਗ ਜਾਣਾ, ਸਾਡੇ ਡਾਕਟਰ ਆਉਣਗੇ, ਐਂਬੂਲੈਂਸਿਸ ਹੋਣਗੀਆਂ ਸਾਰੀਆਂ ਉੱਥੇ। ਇਹ ਪੂਰਾ ਅਸੀਂ ਇੰਤਜ਼ਾਮ ਕਰ ਦਿੱਤਾ ਆਲਰੇਡੀ। ਤੀਸਰਾ ਜਿਹੜਾ ਰਹਿ ਗਿਆ ਮੇਨ ਜਿਹੜਾ ਕਿ ਜਿਹੜੇ ਘਰ ਜਿੱਥੇ 2 ਮਹੀਨੇ ਤੋਂ ਪਾਣੀ 'ਚ ਡੁੱਬੇ ਹੋਏ ਨੇ ਤੋਂ ਕਿਉਂਕਿ ਇਸ ਕੋਈ 1250 ਪਿੰਡ ਆ ਜਿਹੜਾ ਕਿ ਪਾਣੀ ਦੀ ਲਪੇਟ 'ਚ ਆਇਆ ਹੋਇਆ, ਤੇ ਉਦੋਂ ਫਿਰ ਸਾਡੀਆਂ ਟੀਮਾਂ ਜਾ ਕੇ ਅਸੀਂ ਸਰਵਾ ਕਰਾਂਗੇ।
ਜੀ,
ਆਫ ਕੋਰਸ ਇਹ ਜਿੰਨੇ ਵੀ ਕੰਮ ਐਤਕੀ ਹੋ ਰਹੇ ਨੇ ਨਾ ਜੀ, ਇਹ ਪ੍ਰਸ਼ਾਸਨ ਨਾਲ ਮਿਲ ਕੇ ਹੋ ਰਹੇ ਆ। ਜਿੰਨੇ ਵੀ ਡਿਸਟ੍ਰਿਕਟ ਦੇ ਡਿਸਟ੍ਰਿਕਟ ਪ੍ਰਸ਼ਾਸਨ ਜਿਹੜਾ, ਉਹਨਾਂ ਸਾਰਿਆਂ ਨੇ Sarbat ਦੇ ਭਲੇ ਨੂੰ ਅਪਰੋਚ ਕੀਤੀ ਸੀ ਕਿ ਸਾਨੂੰ ਆਹ ਮਟੀਰੀਅਲ ਚਾਹੀਦਾ, ਸਾਨੂੰ ਇਹ ਸਾਡੀ ਕੀਤੀ ਜਾਵੇ।
ਜੀ।
ਅਸੀਂ ਉਹਨਾਂ ਨਾਲ ਮਿਲ ਕੇ ਜਿਹੜਾ ਸਾਂਝੇ ਤੌਰ ਤੇ ਇਹ ਕੰਮ ਕਰ ਰਹੇ ਹਾਂ। ਫਿਰ ਸਾਡੀਆਂ ਲਿਸਟਾਂ ਬਣਨਗੀਆਂ ਕਿ ਕਿਹੜੇ ਮਕਾਨ ਦੀ ਛੱਤ ਗਿਰ ਚੁੱਕੀ ਹੈ, ਕਿਹਦੀਆਂ ਕੋਈ ਦੀਵਾਰਾਂ ਤਿਲਕ ਗਈਆਂ ਜਾਂ ਕੋਈ ਜੋ ਵੀ ਹੈ ਇਹੋ ਜਿਹਾ ਕੰਮ ਹੋਏਗਾ ਨਾ, ਉਹ ਲਿਸਟਾਂ ਬਣ ਕੇ ਤੇ ਫਿਰ ਅਸੀਂ ਉਹ ਵੀ ਜ਼ਰੂਰ ਅਸੀਂ ਕਰਾਂਗੇ।